ਮੇਰਾ ਨਾਮ ਹੈ ਸਾਜਨ ਕੁਮਾਰ ਆਪਣਾ ਤੋਖਨ ਦਾ ਮੋੜ ਤੇ ਨੇ ਰਹਿਣਾ ਲਾਈ ਤੇ ਮੇਰੀ ਮਾਤਾ ਕੱਲ ਸਵੇਰੇ ਮੰਦਰੋਂ ਆ ਰਹੇ ਸੀਗੇ ਤੇ ਇਸ ਬੰਦੇ ਨੇ ਸਨੈਚਿੰਗ ਮਤਲਬ ਹੱਤ ਪਾਇਆ ਇਹਨਾਂ ਨੇ ਮੇਰੀ ਮਾਤਾ ਦੇ ਗਲ ਤੇ ਉਹ ਚੈਨ ਟੁੱਟ ਗਿਆ ਮੇਰੀ ਮਾਤਾ ਦੇ ਹੱਥ ਵਿੱਚ ਰਹਿ ਗਈ ਅਸੀਂ ਵੀਡੀਓ ਕਢਾਈ ਤੇ ਉਹਨੂੰ ਅੱਜ ਫੜਿਆ ਇਹਨੇ ਐਕੋ ਗੁਨਾਹਮੀ ਵੀ ਪੜ ਗਿਆ ਮੇਰੇ ਕੋਲ ਬਾਈਕ ਦੀ ਵੀ ਫੋਟੋ ਹੈ ਉਹ ਕਿਵੇਂ ਸੀ ਮਦਰ ਤੁਹਾਡੇ ਮਦਰ ਬਜ਼ੁਰਗਾਂ ਦੀ ਨਹੀਂ ਨਹੀਂ ਪੈਦਲ ਸੀਗੇ ਪੈਦਲ ਸੀਗੇ ਉਹ ਜਾ ਰਹੇ ਸੀ ਮੰਦਿਰ ਆ ਉਰੇ ਆਪਣਾ ਟੋਕਾ ਨਾ ਮੋੜ ਦੇ ਉੱਪਰ ਹੀ ਝੋਕ ਦੇ ਸਿਰੇ 8 ਵੇ ਦੀ ਗੱਲ ਹੈ ਹਾਂ ਕਹਿੰਦਾ ਮੰਨਦਾ ਹੁਣੀ ਬੰਦਾ ਬਾਕੀ ਤੂੰ ਕੀਤਾ ਕਹਿੰਦਾ ਭਾਜੀ ਗਲਤੀ ਹੋ ਗਈ ਮੇਰੇ ਤੋਂ ਮੈਂ ਕਹਿੰਦਾ ਫੇਰ ਉਹਦੇ ਆਪਾਂ ਧੱਪੜ ਮਾਰਿਆ ਮੈਂ ਇ tanto ਨਹੀਂ ਸਾਨੂੰ ਵੀ ਗੁੱਸਾ ਹੀ ਤੁਸੀਂ ਬਜ਼ੁਰਗ ਬੰਦੇ ਨੂੰ ਤੱਕਾ ਲਾ ਕੇ ਕੋਈ ਚੀਜ਼ ਖੋ ਰਹੇ ਹੋ ਕੱਲ ਨੂੰ ਉਹਨੇ 19 ਦੀ ਗੱਲ ਹੋ ਜੇ ਫੇਰ ਕੱਲ ਬਹੁਤ ਕਾਫੀ ਜ਼ਿਆਦਾ ਹੋ ਜਾਂਦਾ ਹੈ ਹਾਂਜੀ ਨਾ ਅਸੀਂ ਤਰ੍ਹਾਂ ਨੰਬਰ ਮੇਰੀ ਦੀ ਫੋਟੋ ਖਿੱਚੀ ਸੀ ਸਿਰਫ ਮੈਨੂੰ ਅੱਜ ਇਹ ਮਿਲ ਗਏ ਬੰਦਾ ਇਹ ਮੋੜ ਤੇ ਹੁਣ ਥਾਣੇ ਲੈ ਕੇ ਜਾਣਾ ਚੈਨਤਾ ਹੈਗੀ ਸੀ ਸਾਡੇ ਕੋਲ ਅੰਦਰ ਹੀ ਰਹਿ ਗਈ ਸੀ ਚੈਨਤਾ ਉਹਨਾਂ ਦੇ ਤੇ ਹੁਣ ਮੈਂ ਇਹ ਕਹਾਂਗਾ ਪ੍ਰਸ਼ਾਸਨ ਇਹਨਾਂ ਦੇ ਉੱਪਰ ਲਾਵੇ ਜੇ ਇਹਨਾਂ ਦੇ ਅੰਕੜੇ ਲਾਣੀਆਂ ਬਸ ਇਹੀ ਹੈ ਸਾਡੇ ਨਾਲ